ਡੀਐਸਪੀ ਦੇ ਵਾਸਤੇ ਖਾਲੀ ਕਰ ਦਿਓ ਰਾਸਤੇ। ਡੀਐਸਪੀ ਦੇ ਵਾਸਤੇ ਖਾਲੀ ਕਰ ਦਿਓ ਰਾਸਤੇ। वोट तुम्हारा, राज तुम्हारा।
नहीं चलेगा, नहीं चलेगा।
वोट तुम्हारा, राज तुम्हारा।
नहीं चलेगा, नहीं चलेगा।
ਤਖਤ ਬਦਲ ਦਿਓ, ਤਾਜ ਬਦਲ ਦਿਓ।
ਬੇਈਮਾਨਾਂ ਦਾ ਰਾਜ ਬਦਲ ਦਿਓ।
ਤਖਤ ਬਦਲ ਦਿਓ, ਤਾਜ ਬਦਲ ਦਿਓ।
ਬੇਈਮਾਨਾਂ ਦਾ ਰਾਜ ਬਦਲ
ਦਿਓ। ਤਖਤ ਬਦਲ ਦਿਓ, ਤਾਜ ਬਦਲ ਦਿਓ।
ਬੇਈਮਾਨਾਂ ਦਾ ਰਾਜ ਬਦਲ ਦਿਓ।
ਤਖਤ ਬਦਲ ਦਿਓ, ਤਾਜ ਬਦਲ ਦਿਓ।
ਬੇਈਮਾਨਾਂ ਦਾ ਰਾਜ ਬਦਲ ਦਿਓ।
ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕੁਛ ਦਿਨ ਪਹਿਲਾਂ ਭਾਜਪਾ ਦੇ ਗ੍ਰਹਿ ਮੰਤਰੀ, ਉਹਨਾਂ ਨੇ ਅਭੱਦਰ ਟਿੱਪਣੀ ਕੀਤੀ ਸੀ, ਜੋ ਵਿਸ਼ਵ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ, ਜਿਨ੍ਹਾਂ ਨੇ ਭਾਰਤੀ ਸੰਵਿਧਾਨ ਲਿਖਿਆ, 32 ਡਿਗਰੀਆਂ ਕੀਤੀਆਂ, ਸਿੰਬਲ ਆਫ ਨੌਲੇਜ, ਉਹਨਾਂ ਤੇ ਅਭੱਦਰ ਟਿੱਪਣੀ ਕੀਤੀ ਸੀ ਵੀ ਵਿਗਿਆਨ ਵਿਗਿਆਨ, ਵਿਗਿਆਨ ਵਿਗਿਆਨ ਨਾ ਕਰੋ, ਅੰਬੇਡਕਰ ਅੰਬੇਡਕਰ ਨਾ ਕਰੋ, ਭਗਵਾਨ ਭਗਵਾਨ ਕਰੋ। ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸ ਦੇਣਾ ਚਾਹੁੰਦਾ ਕਿ ਜਿਹੜੀ ਭਾਜਪਾ ਆ, ਉਹ ਮੰਦਰ ਮਸਜਿਦ ਦੇ ਵਿੱਚ ਲੋਕਾਂ ਨੂੰ ਉਲਝਾ ਕੇ, ਧਰਮ ਦੇ ਵਿੱਚ ਉਲਝਾ ਕੇ, ਪੜ੍ਹਾਈ ਲਿਖਾਈ ਵਿਗਿਆਨ ਤੋਂ ਵੰਚਿਤ ਕਰਨਾ ਚਾਹੁੰਦੀ ਆ। ਔਰ ਤੁਹਾਡੇ ਮਾਧਿਅਮ ਰਾਹੀਂ ਮੈਂ ਦੱਸ ਦੇਣਾ ਚਾਹੁੰਦਾ ਕਿ ਵਿਸ਼ਵ ਗੁਰੂ ਦੀ ਗੱਲ ਕਰਦੇ ਆ ਮੋਦੀ ਸਾਹਿਬ, ਕਹਿੰਦੇ ਵਿਸ਼ਵ ਗੁਰੂ ਬਣਨਾ ਆ। ਔਰ ਕੈਂਸਰ ਦੀ ਵੈਕਸੀਨ ਪਹਿਲਾਂ ਕਿਹਨੇ ਬਣਾਈ ਆ? ਰੂਸ ਨੇ। ਕੈਂਸਰ ਦੀ ਪਰਸੋਂ ਮੈਡੀਸਿਨ ਵੈਕਸੀਨ ਆਈ ਆ, ਰੂਸ ਨੇ ਬਣਾਈ ਆ। ਉਹ ਵਿਗਿਆਨ ਵਿਗਿਆਨ ਕਰਦੇ ਆ। ਔਰ ਇੱਥੋਂ ਦਾ ਜਿਹੜਾ 21ਵੀਂ ਸਦੀ ਵਿੱਚ ਵਿਗਿਆਨ ਦੀ ਲੋੜ ਆ, ਰੋਜ਼ਗਾਰ ਦੀ ਲੋੜ ਆ, ਸਿੱਖਿਆ ਦੀ ਲੋੜ ਆ, ਪੜ੍ਹਾਈ ਲਿਖਾਈ ਦੀ ਲੋੜ ਆ। ਔਰ ਅਮਿਤ ਸ਼ਾਹ ਜੀ ਔਰ ਆਰਐਸਐਸ ਲੋਕਾਂ ਨੂੰ ਕਿੱਧਰ ਧੱਕ ਰਹੀ ਹੈ ਕਿ ਮੰਦਰ ਮਸਜਿਦ ਉਲਝ ਜਾਓ। ਔਰ ਬਾਬਾ ਸਾਹਿਬ ਤੇ ਅਭੱਦਰ ਟਿੱਪਣੀ ਕਰਕੇ ਕਿ ਅੰਬੇਡਕਰ ਅੰਬੇਡਕਰ ਸਾਹਿਬ ਨਾ ਕਰੋ, ਇਹ ਸੰਵਿਧਾਨ ਸੰਵਿਧਾਨ ਨਾ ਕਰੋ, ਵਿਗਿਆਨ ਵਿਗਿਆਨ ਨਾ ਕਰੋ ਔਰ ਭਗਵਾਨ ਭਗਵਾਨ ਕਰੋ ਔਰ ਤੁਹਾਨੂੰ ਸੱਤ ਜਨਮ ਮਿਲ ਜਾਣਗੇ ਔਰ ਸੱਤ ਜਨਮਾਂ ਦੇ ਵਿੱਚ ਸਵਰਗ ਮਿਲ ਜੂਗਾ। ਅਸੀਂ ਵਿਰੋਧ ਕਰਦੇ ਹਾਂ ਕਿ ਅਮਿਤ ਸ਼ਾਹ ਜੋ ਅਭੱਦਰ ਟਿੱਪਣੀ ਕੀਤੀ ਆ, ਉਹ ਆਪਣੇ ਗ੍ਰਹਿ ਮੰਤਰੀ ਤੋਂ ਅਸਤੀਫਾ ਦੇਵੇ ਔਰ ਪੂਰੀ ਸਮੁੱਚੀ ਬਹੁਜਨ ਸਮਾਜ ਤੋਂ ਮਾਫੀ ਮੰਗੇ।
ਜੇਕਰ ਗੱਲ ਕੀਤੀ ਤੇ ਡਾਕਟਰ ਭੀਮ ਰਾਓ ਅੰਬੇਦਕਰ ਨੇ ਇੰਨੀ ਪੜ੍ਹਾਈ ਕੀਤੀ, ਕਹਿੰਦਾ ਪੜ੍ਹੋ, ਸੰਘਰਸ਼ ਕਰੋ, ਅਧਿਕਾਰ ਦਿੱਤਾ।
ਹਾਂਜੀ, ਹਾਂਜੀ। ਪੜ੍ਹੋ, ਜੁੜੋ, ਸੰਘਰਸ਼ ਕਰੋ। ਜੀ, ਜੀ, ਜੀ।
ਜਿਹੜੀ ਸਰਕਾਰਾਂ ਵਾ ਇਸ ਵੱਲ ਜਿਹੜੀ ਆ ਤੋੜ ਫੋੜ ਜਿਹੜਾ ਕਰ ਰਹੀ ਆ, ਹਾਂਜੀ, ਇਸ ਨੂੰ ਸੰਵਿਧਾਨ ਨੂੰ ਵੀ, ਕੀ ਕਹਿਣਾ ਤੁਹਾਡਾ?
ਦੇਖੋ ਜੀ, ਮੈਂ ਤੁਹਾਨੂੰ 100 ਗੱਲਾਂ 'ਚੋਂ ਇੱਕ ਗੱਲ ਕਹਿਤੀ ਪਹਿਲਾਂ ਹੀ ਵੀ ਜਿਹੜੀ ਸਰਕਾਰਾਂ ਆ ਨਾ ਜੀ, ਉਹ ਨੌਜਵਾਨ ਨੂੰ ਨਸ਼ੇ ਤੇ ਬੇਰੁਜ਼ਗਾਰੀ ਵੱਲ ਧੱਕ ਰਹੀਆਂ ਵਾ, ਪੜ੍ਹਾਈ ਲਿਖਾਈ ਵੱਲ ਧਿਆਨ ਨਹੀਂ ਆ, ਐਜੂਕੇਸ਼ਨ ਵੱਲ ਧਿਆਨ ਨਹੀਂ ਆ। ਵੀ ਇਹ ਜਿਹੜਾ ਨੌਜਵਾਨ ਹੈ, ਕੋਈ ਨੌਜਵਾਨ ਬੈਕਬੋਨ ਆ ਕਿਸੇ ਵੀ ਦੇਸ਼ ਦੀ। ਨੌਜਵਾਨ ਦਾ ਬੇੜਾ ਗਰਕ ਕਰਕੇ ਇਹਨਾਂ ਸਰਕਾਰਾਂ ਨੇ ਵਿਗਿਆਨ ਵੱਲ ਨਹੀਂ, ਪੜ੍ਹਾਈ ਵੱਲ ਨਹੀਂ, ਸਿੱਖਿਆ ਵੱਲ ਨਹੀਂ, ਕਿਉਂਕਿ ਬਾਬਾ ਸਾਹਿਬ ਦਾ ਨਾਅਰਾ ਪੜ੍ਹੋ, ਜੁੜੋ, ਸੰਘਰਸ਼ ਕਰੋ। ਇਹ ਤਿੰਨ ਨਾਅਰੇ ਦਿੱਤੇ ਉਹਨਾਂ ਨੇ, ਪੜ੍ਹੋ, ਜੁੜੋ, ਸੰਘਰਸ਼ ਕਰੋ। ਔਰ ਇਸ ਜਿਹੜਾ ਸਿੰਬਲ ਆ, ਇਹ ਜਿਹੜਾ ਸਿਧਾਂਤ ਆ, ਇਹ ਤੋਂ ਭਟਕਾ ਕੇ ਲੋਕਾਂ ਨੂੰ ਔਰ ਮੰਦਰ ਮਸਜਿਦ ਦੀ ਲੜਾਈ ਕਰਾ ਰਹੀ, ਧਰਮਾਂ ਦੇ ਨਾਲ ਲੜਾਇਆ ਜਾ ਰਿਹਾ ਵੀ ਆਪਸ 'ਚ ਉਲਝ ਜਾਣ ਤੇ ਅਸੀਂ ਪਾੜੋ ਔਰ ਰਾਜ ਕਰੋ ਵਾਲੀ ਨੀਤੀ ਲਾਗੂ ਕਰ ਰਹੀ ਭਾਜਪਾ।
ਤੁਹਾਨੂੰ ਲੱਗਦਾ ਕਿ ਇਹਦੇ ਤੇ ਜੋ ਇਹਨੇ ਅਮਿਤ ਸ਼ਾਹ ਨੇ ਜੋ ਬਿਆਨ ਦਿੱਤਾ, ਜੀ, ਜੀ। ਕਾਰਵਾਈ ਹੋਣੀ ਚਾਹੀਦੀ?
ਜੀ, ਜੀ, ਪੂਰੀ ਕਾਰਵਾਈ ਹੋਣੀ ਚਾਹੀਦੀ ਆ। ਮੈਂ ਤੇ ਸੁਪਰੀਮ ਕੋਰਟ ਨੂੰ ਵੀ ਕਹਿਣਾ ਵਾਂ ਕਿ ਜੋ ਵੀ ਪਦ ਆ, ਜੋ ਵੀ ਸੰਵਿਧਾਨਕ ਅਹੁਦੇ ਤੇ ਲੋਕ ਬੈਠੇ ਆ, ਇਹਨਾਂ ਦੇ ਸੁਪਰੀਮ ਕੋਰਟ ਦੇ ਵਿੱਚ ਆਰਡਰ ਕੱਢਣੇ ਚਾਹੀਦੇ ਆ ਵੀ ਇਹਨਾਂ ਨੂੰ ਬਰਖਾਸਤ ਕਰਨ। ਔਰ ਰਾਸ਼ਟਰਪਤੀ ਜੀ ਤੋਂ ਪਾਵਰ ਆ ਵੀ ਇਹਨਾਂ ਨੂੰ ਜੇ ਸਿੰਬਲ ਆਫ ਨੌਲੇਜ ਨੂੰ ਇਦਾਂ ਬੋਲ ਸਕਦੇ ਆ, ਰਾਸ਼ਟਰਪਤੀ ਸਾਹਿਬ ਤੋਂ ਪਾਵਰ ਆ ਕਿ ਉਹਨਾਂ ਨੂੰ ਬਰਖਾਸਤ ਕਰਨ, ਸਰਕਾਰ ਬਰਖਾਸਤ ਕਰਨ ਇਹਨਾਂ ਦੀ, ਵੀ ਜੇ ਉਹਨਾਂ ਨੂੰ ਇਦਾਂ ਬੋਲ ਰਹੇ ਆ ਤੇ ਬਾਕੀ ਲੋਕਾਂ ਲਈ ਇਹਨਾਂ ਲਈ ਕੀ ਕੀ ਵਿਚਾਰ ਹੋਣਗੇ।
ਤੁਹਾਨੂੰ ਲੱਗਦਾ ਕਿ ਜਿਹੜਾ ਆਪਾਂ ਮੰਗ ਪੱਤਰ ਦੇ ਰਹੇ ਹਾਂ ਡੀਸੀ ਸਾਹਿਬ ਨੂੰ, ਕੋਈ ਇਹ 'ਚ ਮਸਲਾ ਹੱਲ ਹੋਏਗਾ?
ਹਾਂਜੀ। ਜੀ।
ਤੁਹਾਨੂੰ ਕੀ
ਜੀ, ਸਾਨੂੰ ਸਰਕਾਰਾਂ ਦੇ ਚਲੋ ਇੰਨਾ ਵਿਸ਼ਵਾਸ ਨਹੀਂ, ਪਰ ਜੋ ਸ਼ਾਸਨ ਤੇ ਤੇ ਪ੍ਰਸ਼ਾਸਨ ਤੇ ਸਾਨੂੰ ਵਿਸ਼ਵਾਸ ਆ, ਸ਼ਾਸਨ ਤੇ ਕੋਈ ਵਿਸ਼ਵਾਸ ਨਹੀਂ ਜੀ।
ਕੀ ਅਪੀਲ ਕਰਨਾ ਚਾਹੋਗੇ ਲੋਕਾਂ ਨੂੰ?
ਅਪੀਲ ਇਹੋ ਹੈ ਜੀ, ਇਕੱਠੇ ਹੋਈਏ, ਜੋ ਬਾਬਾ ਸਾਹਿਬ ਦਾ ਨਾਅਰਾ ਆ, ਪੜ੍ਹੋ ਜੁੜੋ ਸੰਘਰਸ਼ ਕਰੋ, ਇਕੱਠੇ ਹੋਈਏ ਸਾਰੇ ਇੱਕ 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 ਪਲੇਟਫਾਰਮ ਤੇ, ਤੇ ਇਹ ਜੋ ਮਨੂਵਾਦੀ ਤਾਕਤਾਂ ਆ ਆਰ।
ਕੁਲਵਿੰਦਰ ਸਿੰਘ ਸੋਤਾ, ਜ਼ਿਲ੍ਹਾ ਪ੍ਰਧਾਨ ਬਹੁਜਨ ਸਮਾਜ ਪਾਰਟੀ ਤਰਨਤਾਰਨ।
ਕੀ ਕਹਿਣਾ ਚਾਹੋਗੇ ਜਿਹੜਾ ਅੰਮ੍ਰਿਤ ਸ਼ਾਹ ਨੇ ਇੱਕ ਬਿਆਨ ਦਿੱਤਾ ਵਾ, ਕੀ ਭੜਕਾਊ ਬਿਆਨ ਆ, ਇੱਦਾਂ ਕਰਨਾ ਚਾਹੀਦਾ ਅੰਮ੍ਰਿਤ ਸ਼ਾਹ ਨੂੰ ਬਿਆਨ ਦੇਣਾ ਚਾਹੀਦਾ ਜਿਸ ਤਰ੍ਹਾਂ ਬੋਲਿਆ ਜੀ, ਪਦ ਸ਼ਬਦੀਆਂ ਇੰਨੀਆਂ ਬੋਲੀਆਂ?
ਬਿਲਕੁਲ ਨਹੀਂ ਕਰਨਾ ਚਾਹੀਦਾ। ਬਹੁਤ ਹੀ ਨਿੰਦਣਯੋਗ ਸ਼ਬਦ ਬੋਲੇ ਨੇ, ਜੋ ਆਮ ਬਹੁਜਨ ਸਮਾਜ ਦੇ ਲੋਕ ਆ ਉਹ ਬਰਦਾਸ਼ਤ ਨਹੀਂ ਕਰਨਗੇ।
ਕੀ ਕਹਿਣਾ ਚਾਹੋਗੇ ਜਿਹੜਾ ਮੰਗ ਪੱਤਰ ਦੇ ਰਿਹਾ ਕੀ?
ਇਹ ਜਿਹੜਾ ਮੰਗ ਪੱਤਰ ਆ, ਇਹ ਅੱਜ ਬਹੁਜਨ ਸਮਾਜ ਪਾਰਟੀ ਵੱਲੋਂ ਆਲ ਇੰਡੀਆ 'ਚ ਹੀ ਇੱਕ ਦਿਨ ਦਾ ਰੋਸ ਪ੍ਰਦਰਸ਼ਨ ਆ। ਇਹ ਰੋਸ ਪ੍ਰਦਰਸ਼ਨ ਰਾਹੀਂ ਡੀਸੀ ਥਰੂ ਰਾਸ਼ਟਰਪਤੀ ਨੂੰ ਮੰਗ ਪੱਤਰ ਇਹ ਪਹੁੰਚਾਉਣਾ ਵਾ ਡੀਸੀ ਨੇ। ਇਹ 'ਤੇ ਜੋ ਵੀ ਕਾਰਵਾਈ ਆ ਅੱਗੇ ਰਾਸ਼ਟਰਪਤੀ ਸਾਹਿਬ ਨੇ ਕਰਨੀ।
ਤੁਹਾਨੂੰ ਲੱਗਦਾ ਕਿ ਜਿਹੜਾ ਬਿਆਨ ਦਿੱਤਾ ਇਹ ਨਹੀਂ ਚਾਹੀਦਾ ਇਹ ਬਿਆਨ ਦੇਣਾ?
ਬਿਲਕੁਲ ਨਹੀਂ ਇਹੋ ਜਿਹਾ ਬਿਆਨ ਦੇਣਾ ਚਾਹੀਦਾ, ਕਿਉਂਕਿ ਇੱਕ ਬਹੁਤ ਵੱਡੇ ਬਹੁਜਨਾਂ ਦੇ ਮਹਾਗੁਰੂ, ਗੁਰੂ ਨਹੀਂ ਮਹਾਗੁਰੂ ਹੋਏ ਨੇ। ਅਸੀਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਨੂੰ ਗੁਰੂ ਮੰਨਦੇ ਹਾਂ, ਉਹ ਤੋਂ ਬਾਅਦ ਹੀ ਆਪਣੇ ਹੋਰ ਕਿਸੇ ਈਸ਼ਟ ਨੂੰ ਜਿਹੜਾ ਸਿਰ ਝੁਕਾਉਂਦੇ ਹਾਂ। ਪਹਿਲਾਂ ਹੀ ਜੈ ਭੀਮ ਜੈ ਭਾਰਤੀ ਕਹਿ ਕੇ ਉੱਠਦੇ ਆ। ਔਰ ਜੇ ਅੱਜ ਵੀ ਕੋਈ ਵੀ ਬਾਬਾ ਸਾਹਿਬ ਦੀ ਕਿਸੇ ਵੀ ਕੰਮ ਦਾ ਕੋਈ, ਜੇ ਕੋਈ ਬਾਬਾ ਸਾਹਿਬ ਦੀ ਮੂਰਤੀ ਨੂੰ ਜਾਂ ਕਿਸੇ ਹੋਰ ਕੋਈ ਸ਼ਬਦ ਬੋਲੂਗਾ, ਅਸੀਂ ਬਹੁਜਨ ਸਮਾਜ ਪਾਰਟੀ ਦੇ ਜਿਹੜੇ ਲੀਡਰ ਨੇ, ਪੈਰੋਕਾਰ ਨੇ, ਮਰ ਮਿਟਣ ਨੂੰ ਤਿਆਰ ਹੁੰਦੇ ਨੇ। ਇਹ ਨਹੀਂ ਆ ਵੀ ਬਾਬਾ ਸਾਹਿਬ ਦੀ ਕੋਈ ਟਿੱਪਣੀ ਕੀਤੀ ਆ ਤੇ ਬਹੁਜਨ ਸਮਾਜ ਦੇ ਲੋਕ ਜਿਹੜੇ ਆ ਸ਼ਾਂਤ ਰਹਿਣਗੇ।
ਜਿਵੇਂ ਕਿ ਮੰਗ ਪੱਤਰ ਦੇਣ ਜਿਹੜੇ ਕਿ ਨਾ ਸੁਣਵਾਈ ਹੋਈ, ਫਿਰ ਅਗਲਾ ਸੰਘਰਸ਼ ਕੀ ਹੋਏਗਾ?
ਇਹ ਵੇਖੋ ਜੀ, ਜੋ ਭੈਣ ਕੁਮਾਰੀ ਮਾਇਆਵਤੀ ਜੀ ਦੇ ਦਿਸ਼ਾ ਨਿਰਦੇਸ਼ ਹੇਠ ਹੀ ਅੱਜ ਵੀ ਆ ਜਿਹੜਾ ਆਲ ਇੰਡੀਆ 'ਚ ਹੀ ਪ੍ਰੋਗਰਾਮ ਚੱਲੇ ਨੇ, ਲੱਗੇ ਨੇ, ਅੱਜ ਪੂਰੇ ਜ਼ਿਲ੍ਹੇ ਡੀਸੀ ਥਰੂ ਅੱਜ ਮੰਗ ਪੱਤਰ ਜਾ ਰਿਹਾ ਰਾਸ਼ਟਰਪਤੀ ਜੀ ਨੂੰ। ਉਹ ਆਉਣ ਵਾਲਾ ਜਿਹੜਾ ਜੋ ਵੀ ਪ੍ਰੋਗਰਾਮ ਭੈਣ ਕੁਮਾਰੀ ਮਾਇਆਵਤੀ ਜੀ ਉਲੀਕਣਗੇ, ਅਸੀਂ ਉਹਦੇ